ਕਿਹੋ ਜਿਹੇ ਇੱਥੇ ਹਾਲਾਤ ਬਣੇ ਸੀਗੇ ਹੜ੍ਹ ਦੇ?
ਹਾਲਾਤ ਤੇ ਪਾਣੀ ਆ ਵੇਖੋ ਛੱਤ ਦੇ ਉੱਤੋਂ ਦੀ ਟੱਪ ਗਿਆ।
ਅੱਛਾ ਜੀ।
ਤੇ ਇਹ ਤੇ ਵਿਚਾਰਾ ਪਹਿਲਾਂ ਵੀ ਮਾਤੜੀ ਪਾਠ ਕਰਕੇ ਗੁਜ਼ਾਰਾ ਕਰਦਾ।
ਮੁੰਡਾ ਵੀ ਪੂਰਾ ਠੀਕ ਨਹੀਂ ਹੈਗਾ, ਉਹਦਾ ਸਰੀਰ ਕਾਫੀ ਫੁੱਲ ਗਿਆ ਵਾ, ਉਹ ਵੀ ਦਵਾਈ ਖਾਂਦਾ।
ਘਰ ਦੇ ਹਾਲਾਤ ਨੇ, ਇੱਕ ਟੀਨ ਪਾਈ ਹੋਈ ਸੀ ਘਰ ਦੇ ਉੱਪਰ, ਜੋ ਕਿ ਕਿਹਾ ਜਾ ਰਿਹਾ ਕਿ ਨੌ ਦਸ ਫੁੱਟ ਤੋਂ ਉੱਪਰ ਦਾ ਪਾਣੀ ਇੱਥੇ ਹੜ੍ਹ ਦਾ ਆ ਗਿਆ ਸੀ।
ਇਹ ਜਿਹੜਾ ਪਰਿਵਾਰ ਆ ਬਿਲਕੁਲ ਲੋੜਵੰਦ ਆ, ਇਹ ਤੋਂ ਪਰੇ ਹੋਰ ਕੋਈ ਗੱਲ ਹੋ ਨਹੀਂ ਸਕਦੀ। ਅੰਮ੍ਰਿਤਧਾਰੀ ਵੀ ਆ ਵਿਚਾਰੇ ਤੇ ਲੋੜਵੰਦ ਵੀ ਆ।
ਘਰ ਦੇ ਅੰਦਰ ਐਂਟਰ ਹੁੰਦੇ ਹੀ ਇੱਥੇ ਖੱਡਾ ਪੈ ਚੁੱਕਿਆ ਹੈ ਤੇ ਇਸ ਦੇ ਰਾਹੀਂ ਪਾਣੀ ਕਮਰਿਆਂ ਦੇ ਅੰਦਰ ਜਾ ਰਿਹਾ ਹੈ।
ਦੋ ਹੜ੍ਹ ਤਾਂ ਅੱਗੇ ਮੈਂ ਜਿਉਂ ਇੱਥੇ ਆਈ ਆ ਨਾ, ਉਦੋਂ ਦੇ ਵੇਖੇ, ਤੀਜਾ ਇਹ ਵੇਖ ਲਿਆ।
ਹਾਂਜੀ। ਹਾਂ। ਅੱਛਾ।
ਜਿਹੜਾ ਅਠਾਸੀ ਚ ਸੀ ਉਹ ਨਹੀਂ ਇੰਨਾ ਹੜ੍ਹ ਪਿਆ, ਇਹ ਜ਼ਿਆਦਾ ਪੈ ਗਿਆ ਜੀ।
ਅੱਛਾ। ਕਿ ਜਿੱਥੇ ਆਪਣੇ ਦਸਵੰਧ ਦੇ ਲੰਗਰ ਸੇਵਾ ਕਰ ਰਹੇ ਹੋ, ਉੱਥੇ ਅਜਿਹੇ ਗੁਰੂ ਦੇ ਵਜ਼ੀਰਾਂ ਦੀ, ਲੋੜਵੰਦਾਂ ਦੀ ਮਦਦ ਜ਼ਰੂਰ ਕਰੋ। The Khalas TV ਦੇਖ ਰਹੇ ਹੋ ਤੁਸੀਂ। ਇਸ ਵੇਲੇ ਪਿੰਡ ਘੋਨੇਆਲ ਵਿਖੇ ਮੌਜੂਦ ਹਾਂ ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਤੇ ਇੱਥੇ ਤਹਿਸੀਲ ਰਮਦਾਸ ਪੈਂਦੀ ਹੈ। ਪਿਛਲੇ ਹਫਤੇ ਇੱਥੇ ਹੜ੍ਹ ਆਇਆ ਸੀ ਤੇ ਹੜ੍ਹ ਦੇ ਪਾਣੀ ਨੇ ਜਿੱਥੇ ਭਿਅੰਕਰ ਤਬਾਹੀ ਮਚਾਈ ਹੋਈ ਹੈ, ਫਸਲਾਂ ਰੁੜ ਗਈਆਂ ਨੇ, ਉੱਥੇ ਇੱਕ ਬਹੁਤ ਹੀ ਭਾਵੁਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਦਾ ਮਕਸਦ ਸਿਰਫ ਇੰਨਾ ਕੀ ਹੋਵੇਗਾ ਕਿ ਸਾਡੇ ਦਰਸ਼ਕਾਂ ਦੇ ਵਿੱਚੋਂ ਕੋਈ ਵੀ ਆਪਣਾ ਦਸਵੰਧ ਦੇ ਕੇ ਇਸ ਘਰ ਦੇ ਹਾਲਾਤਾਂ ਨੂੰ ਠੀਕ ਕਰ ਸਕੇ। ਤਾਂ ਦੱਸ ਦਈਏ ਕਿ ਇਹ ਨੌਜਵਾਨ ਗੁਰਪ੍ਰੀਤ ਸਿੰਘ ਦਾ ਘਰ ਹੈ, ਜੋ ਕਿ ਇੱਕ ਗ੍ਰੰਥੀ ਸਿੰਘ ਨੇ ਤੇ ਉਹਨਾਂ ਦੇ ਪਿਤਾ ਜੀ ਵੀ ਗ੍ਰੰਥੀ ਸਿੰਘ ਨੇ। ਤੁਸੀਂ ਦੇਖ ਸਕਦੇ ਹੋ ਘਰ ਦੇ ਹਾਲਾਤ, ਇੱਕ ਹਫਤਾ ਹੋ ਚੁੱਕਿਆ ਹੈ ਕਿ ਇੱਥੇ ਹੜ੍ਹ ਆਏ ਸੀ, ਤਾਂ ਉਸ ਤੋਂ ਬਾਅਦ ਇਹ ਪਰਿਵਾਰ ਇੱਥੇ ਹੀ ਰਹਿ ਰਿਹਾ ਸੀ। ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਇਹਨਾਂ ਨੂੰ ਕਵਰ ਕਰਨ ਪਹੁੰਚੇ। ਹਾਲਾਂਕਿ ਜਦੋਂ ਅਸੀਂ ਰਸਤੇ 'ਚ ਆ ਰਹੇ ਸੀ ਤਾਂ ਪਤਾ ਲੱਗਿਆ ਕਿ ਪਾਣੀ ਫਿਰ ਤੋਂ ਚੜ੍ਹਦਾ ਨਜ਼ਰ ਆ ਰਿਹਾ ਸੀ, ਤਾਂ ਇਹ ਪਰਿਵਾਰ ਕਿਸੇ ਹੋਰ ਥਾਂ ਤੇ ਜਾ ਕੇ ਆਪਣਾ ਟਿਕਾਣਾ ਲੱਭ ਰਿਹਾ ਸੀ। ਇੱਥੇ ਘਰ ਦੇ ਵਿੱਚ ਤੁਸੀਂ ਹਾਲਾਤ ਦੇਖ ਸਕਦੇ ਹੋ, ਨਾ ਤਾਂ ਵੜਨ ਨੂੰ ਥਾਂ ਹੈ ਤੇ ਨਾ ਹੀ ਇੱਥੇ ਕੁਛ ਬਚਿਆ ਹੈ। ਇਹ ਹੜ੍ਹ ਦੀ ਤਬਾਹੀ ਤੋਂ ਬਾਅਦ ਦਾ ਮੰਜ਼ਰ ਹੈ। ਤਾਂ ਅਸੀਂ ਦੱਸ ਦਈਏ ਕਿ ਇੱਥੇ ਤਕਰੀਬਨ ਇੱਕ ਫੁੱਟ ਡੂੰਘਾ ਪਾਣੀ ਹੈ, ਜਿਸ ਦੇ ਵਿੱਚੋਂ ਅਸੀਂ ਲੰਘ ਕੇ ਇਸ ਘਰ ਦੇ ਵਿੱਚ ਦਾਖਲ ਹੋ ਰਹੇ ਹਾਂ। ਤਾਂ ਦੁਬਾਰਾ ਦੱਸ ਦਿੰਦੇ ਹਾਂ ਕਿ ਇਹ ਇੱਕ ਗ੍ਰੰਥੀ ਸਿੰਘ ਯਾਨੀ ਗੁਰੂ ਦੇ ਵਜ਼ੀਰ ਦਾ ਘਰ ਹੈ। ਇੱਕ ਨੌਜਵਾਨ ਦਾ ਨਾਮ ਹੈ ਗੁਰਪ੍ਰੀਤ ਸਿੰਘ, ਉਸਦੇ ਪਿਤਾ ਜੀ ਵੀ ਗ੍ਰੰਥੀ ਸਿੰਘ ਨੇ। ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਨ ਪਹੁੰਚੇ ਸੀ, ਲੇਕਿਨ ਉਹ ਘਰ ਦੇ ਵਿੱਚ ਮੌਜੂਦ ਨਹੀਂ ਹੈ, ਕਿਉਂਕਿ ਘਰ ਦੇ ਵਿੱਚ ਹਾਲਾਤ ਹੀ ਨਹੀਂ ਰਹੇ ਨੇ ਰਹਿਣ ਦੇ। ਤਾਂ ਅਸੀਂ ਇੱਥੇ ਘਰ ਦੇ ਅੰਦਰ ਦਾਖਲ ਹੋ ਚੁੱਕੇ ਹਾਂ। ਇੱਕ ਹਫਤਾ ਹੋ ਚੁੱਕਿਆ ਹੈ ਇੱਥੇ ਹੜ੍ਹ ਆਇਆਂ ਨੂੰ। ਅ, ਤਾਂ ਤੁਸੀਂ ਦੇਖ ਸਕਦੇ ਹੋ ਘਰ ਦਾ ਜੋ ਅੰਦਰ ਦਾ ਸਮਾਨ ਸੀਗਾ ਉਹਨੂੰ ਕੱਢ ਕੇ ਇੱਕ ਇੱਥੇ ਅ, ਟਰਾਲੀ ਖੜੀ ਹੋਈ ਹੈ। ਹਾਲਾਂਕਿ ਇਹ ਟਰਾਲੀ ਵੀ ਕੋਈ ਦਰੁਸਤ ਨਹੀਂ ਹੈਗੀ, ਕੋਈ ਪੁਰਾਣਾ ਅ, ਅਸੀਂ ਕਹਿ ਸਕਦੇ ਹਾਂ ਕਿ ਟਰਾਲੀ ਦਾ ਸ਼ਿਕੰਜਾ ਹੈਗਾ। ਇਹਦੇ ਵਿੱਚ ਘਰ ਦਾ ਜੋ ਅ, ਤਬਾਹ ਹੋਇਆ ਸਮਾਨ ਸੀ ਉਹ ਇੱਥੇ ਅ, ਮੌਜੂਦ ਹੈ ਇਸ ਦੇ ਵਿੱਚ। ਹਾਲਾਂਕਿ ਕੁਝ ਵੀ ਇਸ ਦੇ ਵਿੱਚ ਵਰਤਣਯੋਗ ਨਹੀਂ ਰਿਹਾ, ਭਾਵੇਂ ਫਰਿੱਜ ਹੈ, ਭਾਵੇਂ ਮੇਜ਼ ਹੈ, ਭਾਵੇਂ ਆਟੇ ਦੀ ਟੰਕੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਆਟੇ ਦੀ ਖਾਲੀ ਟੰਕੀ ਵੀ ਇੱਥੇ ਅ, ਮੌਜੂਦ ਹੈ, ਜੋ ਕਿ ਅ, ਪਿਛਲੇ ਇੱਕ ਹਫ਼ਤੇ ਤੋਂ ਇੱਥੇ ਆਪਣੇ ਅ, ਘਰ ਦੇ ਵਿੱਚ ਅ, ਹੈਗੀ ਹੈ। ਇੱਥੇ ਕੁਝ ਆਂਢ ਗੁਆਂਢ ਦੇ ਲੋਕ ਜ਼ਰੂਰ ਹੈਗੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਵੀਰ ਜੀ, ਅ, ਨੌਜਵਾਨ ਗੁਰਪ੍ਰੀਤ ਸਿੰਘ ਜੀ ਅ, ਜੇਕਰ ਸਾਡੀ ਵੀਡੀਓ ਦੇਖਦੇ ਨੇ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰਨ। ਜਿੰਨਾ ਹੋ ਸਕਿਆ KHALAS TV ਦੇ ਵੱਲੋਂ ਅਸੀਂ ਅ, ਅਪੀਲ ਕਰਾਂਗੇ ਸਾਡੇ ਦਰਸ਼ਕਾਂ ਨੂੰ, ਸਾਡੇ ਗੁਰੂ ਦੇ ਸਿੰਘਾਂ ਨੂੰ, ਜਾਂ ਜੋ ਗੁਰੂ ਦੇ ਵਜ਼ੀਰਾਂ ਨੂੰ ਬਚਾ ਸਕਣ। ਤਾਂ ਇੱਥੇ ਸਾਡੇ ਨਾਲ ਅ, ਪਿੰਡ ਦੇ ਜੋ ਸ- ਅ, ਲੋਕ ਹੈਗੇ ਨੇ ਉਹ ਮੌਜੂਦ ਨੇ, ਅਸੀਂ ਗੱਲਬਾਤ ਕਰਾਂਗੇ। ਤਾਂ ਵੀਰ ਜੀ, KHALAS TV ਤੇ ਸਵਾਗਤ ਹੈ ਜੀ ਤੁਹਾਡਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅ, ਵੀਰ ਜੀ, ਇਸ ਘਰ ਦੇ ਹਾਲਾਤ ਬਾਰੇ ਤੁਸੀਂ ਦੱਸ ਸਕਦੇ ਹੋ, ਕਿੱਥੇ ਗਏ ਨੇ ਇੱਥੋਂ ਦੇ ਮੈਂਬਰ ਤੇ ਅ, ਗ੍ਰੰਥੀ ਸਿੰਘ ਦਾ ਜੋ ਘਰ ਹੈਗਾ ਇਸ ਸਮੇਂ ਕਿਹੜੀ ਹਾਲਾਤਾਂ ਦੇ ਵਿੱਚ ਹੈਗੇ ਨੇ?
ਇਹ ਜੀ ਇਹ ਪਿੰਡ ਘੋਨੇਵਾਲ, ਗੁਰਪ੍ਰੀਤ ਸਿੰਘ ਅਖੰਡ ਪਾਠੀ ਆ ਸਮਾਧ ਬਾਬਾ ਬੁੱਢਾ ਸਾਹਿਬ।
ਹੂੰ
ਉਹ ਆਏ ਸੀ ਮਾਂ ਪੁੱਤ ਦੋਵੇਂ, ਤੋਂ ਘਰ ਵੇਖ ਕੇ ਹੁਣ ਇੱਥੇ ਕਿਤੇ ਰਹਿਣ ਨੂੰ ਉਹਨਾਂ ਨੂੰ ਟਿਕਾਣਾ ਨਹੀਂ ਹੈਗਾ, ਕਿਉਂ ਲਾਗੇ ਜਿੰਨੇ ਵੀ ਆ ਗੁਆਂਢੀਆਂ ਦੇ ਘਰ ਆ, ਮੇਰਾ ਵੀ ਸਾਹਮਣੇ ਘਰ ਆ, ਤੇ ਉਹਨਾਂ ਦੇ ਵੀ ਫਰਸ਼ ਫੁਰਸ਼ ਟੁੱਟੇ ਆ ਤੇ ਅੰਦਰਾਂ 'ਚ ਨਹੀਂ ਵੜਿਆ ਜਾ ਸਕਦਾ।
ਹੂੰ ਹੂੰ ਹੂੰ
ਇੱਥੇ ਰਹਿਣ ਦੀ ਜਗ੍ਹਾ ਨਹੀਂ, ਰਾਤ ਕਿੱਥੇ ਰਹਿੰਦੇ। ਉਹ ਵਿਚਾਰੇ ਆਏ ਆ, ਕੁਝ ਸਮਾਨ ਆ ਇੱਧਰੋਂ ਰੁੜ ਰੁੜ ਗਿਆ ਸੀ ਤੇ ਆ ਜਿਹੜਾ ਲੱਭਾ ਉਹ ਟਰਾਲੀ 'ਚ ਰਖਾਇਆ ਨਾਲ ਉਹਨਾਂ ਦੇ, ਤੇ ਬਾਕੀ ਪੇਟੀ ਪੂਟੀ ਵੀ ਨਹੀਂ ਲੱਭੀ ਤੇ ਸਿਲੰਡਰ ਵੀ ਰੁੜ ਗਏ ਆ।
ਹੂੰ ਹੂੰ ਹੂੰ। ਅ, ਕਿਹੋ ਜਿਹੇ ਇੱਥੇ ਹਾਲਾਤ ਬਣੇ ਸੀਗੇ ਹੜ੍ਹ ਦੇ?
ਹਾਲਾਤ ਤੇ ਪਾਣੀ ਆ ਵੇਖੋ ਛੱਤ ਦੇ ਉੱਤੋਂ ਦੀ ਟੱਪ ਗਿਆ।
ਅੱਛਾ ਜੀ।
ਤੇ ਇਹ ਤੇ ਵਿਚਾਰਾ ਪਹਿਲਾਂ ਵੀ ਮਾਤੜੀ ਪਾਠ ਕਰਕੇ ਗੁਜ਼ਾਰਾ ਕਰਦਾ ਹੈ, ਕਿਉਂਕਿ ਇਹਨਾਂ ਦਾ ਡੈਡੀ ਆ ਨਾ ਜਿਹੜਾ, ਉਹ ਵੀ ਥੋੜ੍ਹਾ ਜਿਹਾ ਨਾ ਅਪਸੈਟ ਰਹਿੰਦੇ ਆ, ਤੇ ਤਿੰਨ ਹਜ਼ਾਰ ਦੀ ਮਹੀਨੇ ਦੀ ਤੇ ਇਹਨਾਂ ਦੇ ਡੈਡੀ ਦੀ ਦਵਾਈ ਚੱਲਦੀ ਆ, ਜਿਹੜੀ ਤਾਂ ਉਮਰ ਚੱਲਦੀ ਆ।
ਹੂੰ
ਬਾਕੀ ਸਾਡਾ ਪਿੰਡ ਚਲੋ ਚੰਗਾ ਹੈ, ਗ੍ਰੰਥੀ ਸਿੰਘ ਦੀ ਇੱਜ਼ਤ ਕਰਦਾ, ਕਦਰ ਕਰਦੇ ਆ। ਕੁਝ ਥੋੜ੍ਹਾ ਬਹੁਤਾ ਆਪਾਂ ਆਂਢ ਗੁਆਂਢਾਂ ਨੂੰ ਪਤਾ ਹੈ, ਉਹ ਵੀ ਇਹਨਾਂ ਦਾ ਸਾਥ ਦਿੰਦੇ ਆ।
ਹੂੰ
ਪਰ ਆਹ ਇੰਨਾ ਜਿਹੜਾ ਨਾ ਸਾਥ ਹੁਣ ਸਾਡਾ ਸਾਰਿਆਂ ਦਾ ਨੁਕਸਾਨ ਹੋਇਆ, ਇਹ ਤੇ ਕੋਈ ਗੁਰਸਿੱਖ ਹੋਣ ਤੇ ਇਹਨਾਂ ਵਿਚਾਰਿਆਂ ਦਾ ਘਰ ਘੁਰ ਪਾ ਕੇ ਦੇਣ ਇੱਥੇ, ਤੇ ਮਤਲਬ ਸਾਨੂੰ ਆਪ ਨੂੰ ਰੋਣਾ ਆਉਂਦਾ ਵੇਖ ਕੇ, ਬਹੁਤ ਮਾੜੇ ਹਾਲਾਤ।
ਹੂੰ ਹੂੰ ਹੂੰ। ਮਾਤਾ ਜੀ ਕਿੱਥੇ ਨੇ ਇੱਥੋਂ ਦੇ ਘਰ ਦੇ ਮਾਤਾ ਜੀ?
ਉਹ ਉਹ ਫਿਰ ਉਹ ਪਿੱਛੇ ਹਵੀਲੇ ਤੇਜਾ ਉਹਨਾਂ ਦੀ ਨਨ ਭੂਆ ਮੁੰਡੇ ਦੀ ਗੁਰਪ੍ਰੀਤ ਸਿੰਘ ਦੀ, ਉਹ ਆਏ ਸੀ ਇੱਥੇ ਤੇ ਕੋਈ ਸਮਾਨ ਸਮੂਨਾ ਕੱਢ ਕੇ ਤੇ ਫਿਰ ਉਹ ਉੱਥੇ ਚਲ ਗਏ ਆ, ਕਿਉਂਕਿ ਇੱਥੇ ਫਿਰ ਰਹਿਣ ਦਾ ਟਿਕਾਣਾ ਨਹੀਂ ਹੈਗਾ ਕੋਈ ਵੀ ਉਹਨਾਂ ਦਾ।
ਹੂੰ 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 ਹੂੰ
ਤੇ ਇਹ ਤੇ ਮਦਦ ਇਹਨਾਂ ਦੀ ਕੀਤੀ ਜਾਏ ਜਿੰਨੀ ਉਨੀ ਥੋੜ੍ਹੀ ਆ, ਕਿਉਂ ਇੱਕ ਤੇ ਗੁਰੂ ਘਰ ਦੇ ਅਖੰਡ ਪਾਠੀ, ਤੇ ਤੁਹਾਨੂੰ ਪਤਾ ਅਖੰਡ ਪਾਠੀਆਂ ਦੇ, ਮੈਂ ਆਪ ਅਖੰਡ ਪਾਠੀ ਹਾਂ ਤੇ ਮੈਂ ਪਾਠ ਛੱਡ ਕੇ ਡਰਾਈਵਰ ਬਣਿਆ, ਇਸੇ ਕਰਕੇ ਬਣਿਆ ਵੀ ਪਾਠੀਆਂ ਦੇ ਐਵੇਂ ਆਖੀਏ ਕੋਈ ਨਹੀਂ ਪੁੱਛਦਾ ਹੈਗਾ।
ਹੂੰ ਹੂੰ।
ਤੇ ਪੰਜ ਸੱਤ ਹਜ਼ਾਰ ਮਹੀਨੇ ਦਾ ਕਮਾਉਂਦਾ। ਤੇ ਇਹ ਹੁਣ ਵਿਚਾਰਾ ਜਿਹੜਾ ਮੁੰਡਾ ਹੈ ਨਾ, ਉਹ ਸਰੀਰ ਦਾ ਭਾਰਾ ਹੈ, ਹੋਰ ਕੋਈ ਕੰਮ ਨਹੀਂ ਹੋ ਹੋ ਨਹੀਂ ਸਕਦਾ, ਪਰ ਅਖੰਡ ਪਾਠੀ ਬਹੁਤ ਵਧੀਆ।
ਅੱਛਾ, ਕੋਈ ਤਕਲੀਫ ਹੈ, ਸਰੀਰਕ ਤਕਲੀਫ ਹੈ ਜੀ ਉਹਨਾਂ ਨੂੰ ਕੋਈ?
ਹਾਂਜੀ, ਉਹ ਨਾ ਮਤਲਬ ਮੁੰਡਾ ਵੀ ਦਵਾਈ ਉਹਦੀ ਵੀ ਪਿਓ ਨੂੰ ਵੀ ਥੋੜ੍ਹੀ ਪ੍ਰੋਬਲਮ ਹੈ, ਉਹਦੀ ਤਿੰਨ ਹਜ਼ਾਰ ਦੀ ਦਵਾਈ ਚੱਲਦੀ ਆ। ਤੇ ਮੁੰਡਾ ਸਰੀਰ ਦਾ ਭਾਰਾ ਹੈ, ਮਤਲਬ ਉਹ ਇਸੇ ਕਰਕੇ ਇੱਥੋਂ ਚੱਲ ਗਏ ਵੀ ਕੰਮ ਕਾਰ ਮੁੰਡੇ ਕੋਲ ਵੀ ਦੂਜਾ ਨਹੀਂ ਇੰਨਾ ਹੁੰਦਾ।
ਹੂੰ। ਹੂੰ। ਹੂੰ।
ਪਾਠ ਉਂਝ ਬਹੁਤ ਵਧੀਆ ਕਰਦਾ ਤੇ ਪਰਿਵਾਰ ਵੀ ਬਹੁਤ ਸੋਹਣਾ ਚੰਗਾ ਹੈ, ਸੁਭਾਅ ਉਹਨਾਂ ਦੀ ਮੰਮੀ ਦਾ ਵੀ ਠੀਕ ਆ, ਪਰ ਇਹ ਹਾਲਾਤ ਇਹਦੀ ਥੋੜ੍ਹੀ ਮਦਦ।
ਹੂੰ। ਅੱਛਾ। ਤਾਂ ਅਸੀਂ ਪਹਿਲਾਂ ਘਰ ਦੇ ਹਾਲਾਤ ਦਿਖਾ ਦਿੰਦੇ ਹਾਂ ਤੇ ਫਿਰ ਹੋਰ ਇੱਥੇ ਜੋ ਮੌਜੂਦ ਨੇ ਲੋਕ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤਾਂ ਇਹ ਘਰ ਦੇ ਹਾਲਾਤ ਨੇ, ਇੱਕ ਟੀਨ ਪਾਈ ਹੋਈ ਸੀ ਘਰ ਦੇ ਉੱਪਰ, ਅ, ਜੋ ਕਿ ਕਿਹਾ ਜਾ ਰਿਹਾ ਕਿ ਨੌ ਦਸ ਫੁੱਟ ਤੋਂ ਉੱਪਰ ਦਾ ਪਾਣੀ ਇੱਥੇ ਹੜ੍ਹ ਦਾ ਆ ਗਿਆ ਸੀ, ਜਿਸ ਕਰਕੇ ਘਰ ਪੂਰੀ ਤਰ੍ਹਾਂ ਤਬਾਹ ਹੋ ਗਿਆ, ਢਹਿ ਢੇਰੀ ਹੋ ਗਿਆ। ਤੇ ਤੁਸੀਂ ਦੇਖ ਸਕਦੇ ਹੋ ਘਰ ਦੇ ਅੰਦਰ ਐਂਟਰ ਹੁੰਦੇ ਹੀ ਇੱਥੇ ਖੱਡਾ ਪੈ ਚੁੱਕਿਆ ਹੈ ਤੇ ਇਸ ਦੇ ਰਾਹੀਂ ਪਾਣੀ ਕਮਰਿਆਂ ਦੇ ਅੰਦਰ ਜਾ ਰਿਹਾ ਹੈ। ਤੇ ਕਮਰਿਆਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਹਾਲੇ ਵੀ ਦੋ ਫੁੱਟ ਦਾ ਪਾਣੀ ਜਿਹੜਾ ਹੈਗਾ ਉਹ ਅ, ਹਾਲੇ ਵੀ ਮੌਜੂਦ ਹੈ ਇੱਕ ਹਫ਼ਤੇ ਬਾਅਦ ਵੀ, ਕਿਉਂਕਿ ਲਗਾਤਾਰ ਪਾਣੀ ਚੜ੍ਹ ਰਿਹਾ ਤੇ ਉਤਰ ਰਿਹਾ। ਇਸ ਦੇ ਨਾਲ ਹੀ ਥੋੜ੍ਹਾ ਡਰ ਵੀ ਹੈਗਾ ਇੱਥੇ ਅੰਦਰ ਜਾਣ ਦਾ, ਕਿਉਂਕਿ ਛੱਤ ਵੀ ਢਹਿ ਰਹੀ ਹੈ ਤੇ ਅ, ਕੰਧਾਂ ਵੀ ਲਗਾਤਾਰ ਢਹਿ ਰਹੀਆਂ ਨੇ। ਇਸ ਸਮੇਂ ਤੁਸੀਂ ਦੇਖ ਸਕਦੇ ਹੋ ਗੁਰੂ ਨਾਨਕ ਸਾਹਿਬ ਦੀ ਤਸਵੀਰ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਅ, ਤਸਵੀਰ ਇੱਥੇ ਹੈਗੀ ਹੈ। ਫਰਸ਼ ਵੀ ਪੂਰੀ ਤਰ੍ਹਾਂ ਤਬਾਹ ਹੋ ਚੁੱਕਿਆ, ਪਾਣੀ ਦੇ ਵਿੱਚ ਇੱਕ ਤਲਾਬ ਦੇ ਵਿੱਚ ਗ੍ਰੰਥੀ ਸਿੰਘ ਦਾ ਘਰ ਅ, ਅ, ਤਬਦੀਲ ਹੋ ਚੁੱਕਿਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿਰਪਾ ਕਰਨਗੇ। ਅ, ਬਾਬੇ ਨਾਨਕ ਦੀ ਅ, ਦਿੱਤੇ ਹੋਏ ਸਿਧਾਂਤਾਂ ਦੇ ਵਿੱਚੋਂ ਅ, ਅਸੀਂ ਵੀ ਆਪਣਾ ਦਸਵੰਧ ਕੱਢੀਏ। ਅਸੀਂ ਜ਼ਰੂਰ ਇਹ ਅਪੀਲ ਕਰਾਂਗੇ, ਸਾਡੇ ਜੋ ਵੀ ਦਰਸ਼ਕ ਦੇਖ ਰਹੇ ਨੇ, ਅ, ਅਸੀਂ ਇਹਨਾਂ ਦਾ ਨੰਬਰ ਵੀ ਫਲੈਸ਼ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੀ ਸ਼ਰਧਾ ਭਾਵਨਾ ਵਾਲੇ ਇਹ ਅ, ਨੌਜਵਾਨ ਹੋਣਗੇ, ਕਿੰਨੀ ਸ਼ਰਧਾ ਭਾਵਨਾ ਵਾਲਾ ਇਹ ਪਰਿਵਾਰ ਹੋਏਗਾ ਕਿ ਗੁਰੂ ਸਾਹਿਬ ਦੀ ਤਸਵੀਰ ਅਤੇ ਗੁਰੂ ਗੋਬਿੰਦ ਸਿੰਘ ਜੀ ਦੀ ਤਸਵੀਰ ਹਜੇ ਵੀ ਇੱਥੇ ਲੱਗੀ ਹੋਈ ਹੈ ਤੇ ਘਰ ਪੂਰੀ ਤਰ੍ਹਾਂ ਤਬਾਹ ਹੋ ਚੁੱਕਿਆ ਹੈ। ਇਹਨਾਂ ਅ, ਦੀ ਅਸੀਂ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਅਸੀਂ ਇੱਥੇ ਘਰ ਦੇ ਹਾਲਾਤ ਦਿਖਾ ਰਹੇ ਸੀ, ਜਿਸ ਦੇ ਵਿੱਚ ਸਾਡਾ ਤਕਰੀਬਨ ਇੱਕ ਫੁੱਟ ਪੈਰ ਉੱਥੇ ਗੱਡ ਗਿਆ ਸੀਗਾ। ਘਰ ਦੇ ਅੰਦਰ ਹਾਲਾਤ ਦਿਖਾਣਯੋਗ ਨਹੀਂ ਹੈ, ਇੰਨੇ ਤਰਸਯੋਗ ਹਾਲਾਤ ਨੇ। ਅ, ਪੂਰੀ ਅ, ਇੱਥੇ ਦੱਸਿਆ ਜਾ ਰਿਹਾ ਕਿ ਸ਼ਰਧਾ ਭਾਵਨਾ ਵਾਲਾ ਲੋੜਵੰਦ ਪਰਿਵਾਰ ਹੈ। ਅਸੀਂ ਅਪੀਲ ਇਹੀ ਕਰ ਰਹੇ ਹਾਂ ਕਿ ਜਿੱਥੇ ਟਰਾਲੀਆਂ ਦੀ ਟਰਾਲੀਆਂ ਰਾਸ਼ਨ ਭਰ ਕੇ ਆ ਰਿਹਾ ਹੈ, ਅ, ਤਾਂ ਇਹ ਤਬਾਹੀ ਜਿਹੜੀ ਮਚਾਈ ਹੋਈ ਹੈ ਹੜ੍ਹ ਨੇ। ਹਾਲਾਂਕਿ ਠੀਕ ਹੈ ਕਿ ਅ, ਜ਼ਰੂਰਤ ਹੈਗੀ ਹੈ ਲੰਗਰਾਂ ਦੀ, ਤਾਂ ਲੰਗਰਾਂ ਤੋਂ ਬਾਅਦ ਇਹ ਚੀਜ਼ਾਂ ਦੀ ਵੀ ਜ਼ਰੂਰਤ ਹੈਗੀ ਹੈ ਕਿ ਜੋ ਤਬਾਹੀ ਆਪਣਾ ਮੰਜ਼ਰ ਇੱਥੇ ਛੱਡ ਕੇ ਗਈ ਹੈ, ਇਸ ਨੂੰ ਸਮੇਟਿਆ ਵੀ ਜਾਵੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਅ, ਘਰ ਦੇ ਵਿੱਚ ਇੱਕ ਕੋਨਾ ਵੀ ਅਜਿਹਾ ਨਹੀਂ ਬਚਿਆ ਜਿੱਥੇ ਇੱਕ ਕੌਲੀ ਜਾਂ ਚਮਚ ਵੀ ਪਿਆ ਹੋਵੇ। ਇਹ ਅਸੀਂ ਦਿਖਾ ਸਕਦੇ ਹਾਂ ਕਿ ਇੱਕ ਥਾਲੀ ਪਈ ਹੈ, ਇਸ ਦੇ ਵਿੱਚ ਇਹ ਪਰਿਵਾਰ ਆਪਣੀ ਰੋਜ਼ੀ ਰੋਟੀ ਕਿਰਤ ਕਮਾਈ ਕਰਕੇ ਖਾਂਦਾ ਸੀ, ਦਸਵੰਧ ਕੱਢਦਾ ਸੀਗਾ। ਇਹ ਪਰਿਵਾਰ ਗੁਰੂ ਦਾ ਵਜ਼ੀਰ ਹੈ। ਇਹ ਪਰਿਵਾਰ ਪਿਤਾ ਤੇ ਪੁੱਤਰ ਦੋਨੋਂ ਗ੍ਰੰਥੀ ਨੇ। ਇੱਥੇ ਚੁੱਲ੍ਹਾ ਵੀ ਤੁਸੀਂ ਦੇਖ ਸਕਦੇ ਹੋ ਕਿ ਪੂਰੇ ਤਰੀਕੇ ਦੇ ਨਾਲ ਭਿੱਜਿਆ ਹੋਇਆ ਹੈ। ਹਾਲਾਂਕਿ ਪਰਿਵਾਰ ਇੱਥੇ ਮੌਜੂਦ ਨਹੀਂ ਹੈ। ਮੌਜੂਦ ਵੀ ਕਿਵੇਂ ਹੋਏਗਾ ਕਿ ਇੱਥੇ ਇੱਕ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈ। ਅਸੀਂ ਪੈਰ ਰੱਖ ਰਹੇ ਹਾਂ ਤਾਂ ਇੱਕ ਫੁੱਟ ਡੂੰਘਾ ਪੈਰ ਨੀਚੇ ਜਾ ਰਿਹਾ ਹੈ। ਤੇ ਇਸ ਘਰ ਦੇ ਵਿੱਚ ਕੋਈ ਬਿਸਤਰਾ, ਇੱਥੇ ਕਿਤਾਬਾਂ ਵੀ ਉਸ ਵੀਰ ਜੀ ਦੀ ਪਈਆਂ ਨੇ। ਸ਼ਾਇਦ ਇਹਨਾਂ ਦੇ ਨਾਲ ਉਹ ਆਪਣੇ ਸੁਪਨੇ ਸਜਾ ਰਹੇ ਹੋਣਗੇ ਤੇ ਇਹਨਾਂ ਦੇ ਨਾਲ ਉਹ ਆਪਣੇ ਭਵਿੱਖ ਦੀ, ਚੰਗੇ ਭਵਿੱਖ ਦੀ ਕਾਮਨਾ ਵੀ ਕਰ ਰਹੇ ਹੋਣਗੇ। ਤੇ ਸਾਡੇ ਨਾਲ ਪਿੰਡ ਦੇ ਇੱਕ ਹੋਰ ਵੀਰ ਜੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਤਾਂ ਵੀਰ ਜੀ, ਇਸ ਦੇ ਕੀ ਹਾਲਾਤ ਨੇ ਇਸ ਘਰ ਦੇ?
ਇਹ ਤੇ ਵੇਖੋ, ਵਾਹਿਗੁਰੂ ਕਿਰਪਾ ਕਰੇ, ਹਾਲਾਤ ਤੁਸੀਂ ਦੇਖ ਹੀ ਚੁੱਕੇ ਜੇ। ਇਹਦੇ ਬਹੁਤ ਵਿਚਾਰਾ ਪਰਿਵਾਰ ਪਹਿਲਾਂ ਹੀ ਬਿਮਾਰੀਆਂ ਨਾਲ ਜੂਝ ਰਿਹਾ। ਜਿਹੜਾ ਡੈਡੀ ਇਹਦਾ ਵਾ ਬਹੁਤ ਚਿਰ ਤੋਂ ਥੋੜ੍ਹਾ ਟੈਨਸ਼ਨ ਦੇ ਮਰੀਜ਼ ਨੇ ਤੇ ਹਰ ਵਕਤ ਦਵਾਈ ਖਾ ਕੇ ਮਤਲਬ ਕਿ ਚੱਲਦੇ ਨੇ। ਜਿੱਦਾਂ ਦੱਸਿਆ ਵੀਰ ਨੇ ਪਹਿਲਾਂ ਵੀ ਤਿੰਨ ਹਜ਼ਾਰ ਦੀ ਪਿਤਾ ਦੀ ਦਵਾਈ ਆ ਰਹੀ ਆ। ਮੁੰਡਾ ਵੀ ਪੂਰਾ ਠੀਕ ਨਹੀਂ ਹੈਗਾ, ਉਹਦਾ ਸਰੀਰ ਕਾਫੀ ਫੁੱਲ ਗਿਆ ਵਾ, ਉਹ ਵੀ ਦਵਾਈ ਖਾਂਦਾ। ਸਟੱਡੀ ਛੱਡ ਕੇ ਵਿਚਾਰਾ ਘਰ ਦੀ ਗਰੀਬੀ ਕਾਰਨ ਪਾਠ ਕਰਕੇ ਤੇ ਆਪਣਾ ਪਰਿਵਾਰ ਦਾ ਟਾਈਮ ਪਾਸ ਕਰ ਰਿਹਾ ਸੀ। ਤੇ ਵੇਖੋ ਦਸ ਦਸ ਤੋਂ ਵੀ ਉੱਪਰ ਫੁੱਟ ਪੱਖਿਆਂ ਤੱਕ ਪਾਣੀ ਚਲਾ ਗਿਆ ਵਾ। ਤੇ ਇਹ ਜਿਹੜਾ ਪਰਿਵਾਰ ਆ ਬਿਲਕੁਲ ਲੋੜਵੰਦ ਆ, ਇਹ ਤੋਂ ਪਰੇ ਹੋਰ ਕੋਈ ਗੱਲ ਹੋ ਨਹੀਂ ਸਕਦੀ। ਅੰਮ੍ਰਿਤਧਾਰੀ ਵੀ ਆ ਵਿਚਾਰੇ ਤੇ ਲੋੜਵੰਦ ਵੀ ਆ, ਦੋਨੇ ਗੱਲਾਂ ਨੇ। ਤੀਜੀ ਇਹਨਾਂ ਨੂੰ ਵਿਚਾਰਿਆਂ ਬਿਮਾਰੀ ਨੇ ਵੀ ਘੇਰਿਆ ਹੋਇਆ ਵਾ। ਪਿਤਾ ਦੀ ਵੇਖੋ ਸਾਰੀ ਉਮਰ ਲਈ ਦਵਾਈ ਚੱਲ ਰਹੀ ਆ, ਇਹ ਨਹੀਂ ਵੀ ਇੱਕ ਦਿਨ ਲਈ ਜਾਂ ਦੋ ਦਿਨ ਲਈ। ਉਹ ਜਿੰਨੇ ਚਿਰ ਤੋਂ ਅਸੀਂ ਦੇਖ ਰਹੇ ਹਾਂ ਵਿਚਾਰਾ ਉਦੋਂ ਦਾ ਦਵਾਈ ਦੇ ਸਿਰ ਤੇ ਉਹ ਤੁਰਿਆ ਫਿਰਦਾ ਵਾ। ਉਹਨੂੰ ਥੋੜ੍ਹੀ ਦਿਮਾਗ ਦੀ ਆ ਜਾਂਦੀ ਆ ਤੇ ਉਹ ਕਿਸੇ ਵੇਲੇ ਵੀ ਡਿੱਗ ਪੈਂਦਾ ਵਾ ਤੇ ਹਰ ਵਕਤ ਦਵਾਈ ਦੇ ਸਿਰ ਤੇ ਉਹ ਜੀਂਦਾ ਵਾ। ਤੇ ਕੋਈ ਇਹਨਾਂ ਕੋਲ ਸੋਰਸ ਨਹੀਂ ਹੈਗਾ ਵਿਚਾਰਿਆਂ ਕੋਲ, ਕੁਛ ਨਹੀਂ ਹੈਗਾ ਤੇ ਸਾਰਾ ਤਬਾਹ ਹੋ ਗਿਆ। ਵੇਖੋ ਸਮਾਨ ਤੁਹਾਡੇ ਸਾਹਮਣੇ ਆ, ਕੱਲੀ ਕੱਲੀ ਚੀਜ਼ ਦੀ ਰਿਪੋਰਟ ਦੇ ਰਹੇ ਆ। ਘਰ ਵੀ ਨੀਵਾਂ ਹੀ ਵਿਚਾਰਿਆਂ ਦਾ, ਗਰੀਬੀ ਹਾਲਤ ਹੋਣ ਦਾ ਕਰਕੇ ਇਹਨਾਂ ਕੋਲ ਉੱਚਾ ਨਹੀਂ ਕੀਤਾ ਗਿਆ। ਤੇ ਆਹ ਵੇਖੋ ਮਤਲਬ ਕਿ ਬਾਰਾਂ ਬਾਰਾਂ ਫੁੱਟ ਦੇ ਕਰੀਬ ਪਾਣੀ ਘਰ ਦੇ ਵਿੱਚੋਂ ਦੀ ਲੰਘ ਗਿਆ ਤੇ ਸਾਰਾ ਬਰਬਾਦ ਕਰਤਾ ਵਿਚਾਰਿਆਂ, ਜਾਨ ਬਚਾ ਕੇ ਭੱਜੇ ਆਪਣੀ।
ਤੇ ਇੱਕ ਹੋਰ ਬੜੀ ਭਾਵੁਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਇਸ ਘਰ ਦੇ ਵਿੱਚ ਮੈਨੂੰ ਲੱਗਦਾ ਕਿ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਇਹ ਤਸਵੀਰ ਹੈ। ਹਾਲਾਂਕਿ ਇੱਕ ਪ੍ਰਗਟਾਵਾ ਹੁੰਦਾ ਹੈ ਸ਼ਰਧਾ ਦਾ, ਤੇ ਅਸੀਂ ਕਹਿ ਸਕਦੇ ਹਾਂ ਕਿ ਇਹ ਪਰਿਵਾਰ ਕੁਦਰਤ ਦੇ ਨਾਲ ਵੀ ਕਿੰਨਾ ਜੁੜਿਆ ਹੋਇਆ ਸੀ, ਕਿੰਨਾ ਸੁਪਨਿਆਂ ਦੇ ਨਾਲ ਇਹ ਘਰ ਸਜਾਇਆ ਹੋਇਆ ਸੀ। ਪੱਖਾ ਤੱਕ, ਟੀਵੀ ਇੱਥੋਂ ਨਿਕਲ ਗਿਆ। ਤੇ ਅਗਲਾ ਤੁਹਾਨੂੰ ਦਿਖਾ ਸਕਦੇ ਹਾਂ ਕਿ ਕਿੰਨਾ ਕੁਦਰਤ ਦੇ ਨਾਲ ਕਿੰਨਾ ਪ੍ਰੇਮ ਕਰਦਾ ਸੀ ਇਹ ਪਰਿਵਾਰ। ਇਹਨਾਂ ਨੇ ਇੱਕ ਪਨੀਰੀ ਸਜਾਈ ਹੋਈ ਹੈ, ਇੱਕ ਬਗੀਚੀ ਛੋਟੀ ਜਿਹੀ ਸਜਾਈ ਹੋਈ ਹੈ, ਜਿਸ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਰੁੱਖ ਲਗਾਏ ਹੋਏ ਨੇ। ਤਾਂ ਕਿੰਨੇ ਸੁਪਨੇ ਇਸ ਘਰ ਦੇ ਵਿੱਚ ਉਹ ਵੀਰ ਸਜਾ ਕੇ ਬੈਠਿਆ ਹੋਇਆ ਸੀ। ਅਮਰੂਦ ਦਾ ਦਰਖਤ ਹੋਵੇ, ਨਿੰਮ ਹੋਵੇ, ਹਲਦੀ ਹੋਵੇ ਤੇ ਹੋਰ ਜਾਮਣ, ਨਿੰਬੂ ਤੱਕ ਇਸ ਘਰ ਦੇ ਵਿੱਚ ਲੱਗੇ ਹੋਏ ਨੇ। ਪਿੱਛੇ ਵੀ ਸਫੈਦੇ ਵੀ ਲੱਗੇ ਹੋਏ ਨੇ। ਤਾਂ ਇੱਕ ਹੋਰ ਦਰਖਤ ਇੱਥੇ ਕਿੰਨੇ ਸਾਰੇ ਇਹ ਸੁਪਨੇ ਸਜਾ ਕੇ ਵੀਰ ਅਮ, ਇਹ ਘਰ ਦੇ ਵਿੱਚ ਬੈਠਾ ਸੀ ਇਹ ਪਰਿਵਾਰ, ਕਿੰਨੇ ਭਾਣੇ ਦੇ ਵਿੱਚ ਇਹ ਬੈਠਾ ਸੀ ਤੇ ਜਦੋਂ ਪਾਣੀ ਦੀ ਮਾਰ ਪਈ ਤਾਂ ਇਹਨਾਂ ਦਾ ਸਭ ਕੁਝ ਰੁੜ ਗਿਆ। ਤੁਸੀਂ ਘਰ ਦੇ ਹਾਲਾਤ ਦੇਖ ਹੀ ਸਕਦੇ ਹੋ। ਸ- ਅਮ, ਤਾਂ ਅਸੀਂ ਹੋਰ ਵੀ ਦਿਖਾ ਰਹੇ ਹਾਂ ਕਿ ਇੱਥੋਂ ਇੱਕ ਕੋਲੀ ਚਮਚ ਤੱਕ ਨਹੀਂ ਲੱਭ ਰਿਹਾ। ਜੇ ਤੁਸੀਂ ਕਹੋ ਕਿ ਇੱਥੇ ਇਹ ਮੰਜਾ ਵੀ ਸ਼ਾਇਦ ਅ, ਕਿਸੇ ਗੁਆਂਢੀਆਂ ਨੇ ਸਾਡੇ ਲਈ ਲਿਆਣ ਕੇ ਰੱਖਿਆ ਹੋਇਆ ਸੀਗਾ ਤੇ ਅ, ਇਸ ਤੋਂ ਇਲਾਵਾ ਨਾ ਕੋਈ ਬਿਸਤਰਾ ਹੈ ਇੱਥੇ, ਨਾ ਕੁਛ ਸਰਾਣੇ, ਕੰਬਲ, ਦਰੀਆਂ, ਸਭ ਕੁਛ ਇੱਥੇ ਤਬਾਹ ਹੋ ਗਿਆ। ਇਹ ਜੋ ਪਿਓ ਪੁੱਤ ਅ, ਜੋ ਪਿਓ ਪੁੱਤ ਇਹ ਗ੍ਰੰਥੀ ਅ, ਸ- ਦੀ ਸੇਵਾ ਨਿਭਾ ਰਹੇ ਨੇ। ਤਾਂ ਅਸੀਂ ਆਪਣੇ ਸਾਰੇ ਦਰਸ਼ਕਾਂ ਨੂੰ ਇਹੀ ਅਪੀਲ ਕਰ ਰਹੇ ਹਾਂ ਕਿ ਜਿੱਥੇ ਆਪਣੇ ਦਸਵੰਧ ਦੇ ਲੰਗਰ ਸੇਵਾ ਕਰ ਰਹੇ ਹੋ, ਉੱਥੇ ਅਜਿਹੇ ਗੁਰੂ ਦੇ ਵਜ਼ੀਰਾਂ ਦੀ, ਲੋੜਵੰਦਾਂ ਦੀ ਮਦਦ ਜ਼ਰੂਰ ਕਰੋ, ਕਿਉਂਕਿ ਇਹ ਸਾਡਾ ਆਪਣਾ ਫਰਜ਼ ਹੈ ਕਿ ਆਪਣੇ ਵੀਰਾਂ ਨੂੰ, ਭਰਾਵਾਂ ਨੂੰ, ਭੈਣਾਂ ਨੂੰ ਮੁੜ ਤੋਂ ਪੈਰਾਂ ਸਿਰ ਕਰਨਾ ਸਾਡਾ ਆਪਣਾ ਫਰਜ਼ ਹੈ। ਤੇ ਸਾਡੇ ਨਾਲ ਇੱਕ ਮਾਤਾ ਜੀ ਵੀ ਮੌਜੂਦ ਨੇ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਨਹੀਂ,
ਮਾਤਾ ਜੀ, ਕੀ ਹਾਲਾਤ ਬਣੇ ਸੀਗੇ ਜਦੋਂ ਪਾਣੀ ਆਇਆ ਸੀ?
ਹਾਲਾਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਲਾਤ ਤੇ ਬਹੁਤ ਮਾੜੇ ਬਣੇ ਹਨ ਜੀ।
ਹਾਂਜੀ।
ਉਹ ਤੇ ਵੀ ਚਲੋ ਹੁਣ ਸ- ਵੀ ਬਣੇ ਤੇ ਸਾਰਿਆਂ ਵਾਸਤੇ, ਇਹਨਾਂ ਦੀ ਹੁਣ ਵਿਚਾਰਿਆਂ ਦੇ ਅੱਗੇ ਟੀਨ ਦੀ ਸੀ ਤੇ ਆਪ ਠੀਕ ਨਹੀਂ ਸੀ ਹੈਗੇ ਤੇ ਛੱਤ ਛੁੱਤ ਵੀ ਨਹੀਂ ਪਈ ਤੇ ਇਹਨਾਂ ਦਾ ਤਾਂ ਰਿਹਾ ਹੀ ਕੁਛ ਨਹੀਂ ਜੀ, ਇਹਨਾਂ ਦਾ ਤਾਂ ਰੁੜ ਗਿਆ ਜੇ ਸਭ ਕੁਛ।
ਹੂੰ ਹੂੰ। ਮਾਤਾ ਜੀ, ਤੁਹਾਡਾ ਅ, ਉਮਰ ਦਾ ਤਜਰਬਾ ਵੀ ਲੱਗ ਰਿਹਾ ਹੈ। ਕਿੰਨੀ ਕੁ ਵਾਰੀ ਤੁਹਾਡੀ ਅ, ਦੇਖਦਿਆਂ ਦੇਖਦਿਆਂ ਇਦਾਂ ਦੇ ਹੜ੍ਹਾਂ ਦੇ ਹਾਲਾਤ ਬਣੇ ਨੇ?
ਵੇਖਦਿਆਂ ਅਠਾਸੀ ਦਾ ਵੀ ਮੈਂ ਵੇਖਿਆ।
ਅੱਛਾ ਜੀ, ਉਸ ਤੋਂ ਬਾਅਦ?
ਉਸ ਤੋਂ ਬਾਅਦ ਵੀ ਇੱਕ ਆਇਆ ਸੀ, ਉਹ ਪਤਾ ਨਹੀਂ ਕਦੋਂ ਵੀ ਇੱਕ ਹੋਰ ਆਇਆ ਸੀ। ਆਹ ਭਈਆ ਨੇ ਮੈਂ ਉਹ ਵੇਖੇ ਨੇ।
ਅੱਛਾ।
ਹਾਂ, ਦੋ ਹੜ੍ਹ ਤੱਕ ਮੈਂ ਜਿਉਂ ਇੱਥੇ ਆਈ ਆ ਨਾ, ਉਦੋਂ ਦੇ ਵੇਖੇ, ਤੀਜਾ ਇਹ ਵੇਖ ਲਿਆ।
ਹਾਂਜੀ। ਹਾਂ, ਕੀ ਅ, ਕੀ ਲੱਗਦਾ ਕਿ ਇਹ ਹੜ੍ਹ ਜ਼ਿਆਦਾ ਭਿਆਨਕ ਹੈ ਕਿ ਅਠਾਸੀ ਵਾਲਾ?
ਇਹ ਜ਼ਿਆਦਾ ਪਿਆ ਜੇ, ਜਿਹੜਾ ਅਠਾਸੀ ਚ ਸੀ ਉਹ ਨਹੀਂ ਇੰਨਾ ਹੜ੍ਹ ਪਿਆ, ਇਹ ਜ਼ਿਆਦਾ ਪੈ ਗਿਆ ਜੇ।
ਅੱਛਾ। ਅੱਛਾ। ਤੇ ਅਠਾਸੀ ਵਾਲੇ ਦੇ ਵਿੱਚ ਸਰਕਾਰਾਂ ਨੇ ਕੋਈ ਮਦਦ ਕੀਤੀ ਸੀ ਬਾਅਦ ਚ?
ਕੋਈ ਮਦਦ ਨਹੀਂ ਕੀਤੀ ਸਰਕਾਰ ਨੇ, ਆਹੋ ਹੀ ਅੱਗ- ਅਹ ਸਗੋਂ ਸਾਡੇ ਭੈਣ ਭਰਾ ਲੈ ਕੇ ਆਉਂਦੇ ਰਹੇ ਨੇ।
ਹੂੰ। ਹੂੰ।
ਸਰਕਾਰਾਂ ਨਹੀਂ ਜੇ ਮਦਦ ਕਰਦੀਆਂ, ਸਰਕਾਰਾਂ ਤਾਂ ਕੁਛ ਕਰਦੀਆਂ ਹੀ ਨਹੀਂ ਜੇ ਹੈਗੀਆਂ।
ਅੱਛਾ। ਹੂੰ।
ਤੇ ਹੁਣ ਵੀ ਸਰਕਾਰਾਂ ਨੇ ਕੀ ਕਰਨਾ?
ਹੂੰ।
ਉਹ ਆਏ ਜੇ ਮੰਤਰੀ, ਫੇਰੇ ਫੂਰੇ ਮਾਰ ਕੇ ਤੁਰ ਗਏ ਨੇ ਵੇਖ ਕੇ ਤੁਸੀਆਂ ਦੇ, ਨਾ ਉਹਨਾਂ ਪੁੱਛਿਆ।
ਹੂੰ। ਹੂੰ।
ਜਿੱਦਣ ਹੜ੍ਹ ਪਿਆ ਜੇ, ਉਦਣ ਇੱਥੇ ਸਾਰੇ ਜੀ ਲੋਕਾਂ ਦੇ ਭੁੱਖੇ ਬੈਠੇ ਰਹੇ ਜੇ, ਕਿਸੇ ਨੂੰ ਰੋਟੀ ਵੀ ਨਹੀਂ ਮਿਲੀ।
ਹੂੰ। ਹੂੰ।
ਨਾਲ ਬਾਰਿਸ਼ ਸੀ ਨਾ, ਤੇ ਕਿਸੇ ਕੋ ਸਾਧਨ ਨਹੀਂ ਸੀ, ਤੇ ਚਲੋ ਭੈਣ ਭਰਾਵਾਂ ਇੱਥੇ ਕਰਾ ਖਲੋ ਖਲਾ ਕੇ ਤੇ ਘੜੀ ਕੱਢੀ ਅਸਲ।
ਹੂੰ। ਹੂੰ। ਤੁਹਾਡੇ ਆਪਣੇ ਘਰਾਂ ਦੇ ਕੀ ਹਾਲਾਤ ਨੇ ਇਸ ਵੇਲੇ?
ਆਹੋ ਹੀ ਘਰ ਜਿਹੜਾ ਤੁਸੀਂ ਮੇਰਾ ਵੇਖ ਕੇ ਆਏ ਜੇ, ਆਹ ਮੇਰਾ ਵੇਖ ਕੇ ਆਏ ਜੇ, ਇਹੋ ਹੀ ਘਰ ਮੇਰਾ ਸੀ, ਤੁਹਾਨੂੰ ਵੇਖ ਕੇ ਆਏ ਆ।
ਹਾਂਜੀ। ਹੂੰ।
ਆਹੋ ਘਰੋਂ ਤੁਸੀਂ ਆਪ।
ਹੂੰ। ਤਾਂ ਬਿਲਕੁਲ ਇਸ ਵਕਤ ਇੱਥੇ ਖੜਨਾ ਵੀ ਇੱਦਾਂ ਲੱਗ ਰਿਹਾ ਕਿ ਕਿਉਂਕਿ ਪੈਰ ਲਗਾਤਾਰ ਥੱਲੇ ਧਸੀ ਜਾ ਰਹੇ ਨੇ।
ਹਾਂ।
ਅ, ਇਹੀ ਅਪੀਲ ਕਰ ਰਹੀ ਸੀ ਆਪਣੇ ਦਰਸ਼ਕਾਂ ਨੂੰ, ਅਸੀਂ ਆਪਣਾ ਨੰਬਰ ਵੀ ਫਲੈਸ਼ ਕਰਾਂਗੇ ਤੇ ਨਾਲ ਹੀ ਇਸ ਨੌਜਵਾਨ ਦਾ ਵੀ ਨੰਬਰ ਫਲੈਸ਼ ਕਰਾਂਗੇ, ਤੇ ਜੇਕਰ ਇਹ ਨੌਜਵਾਨ ਵੀਰ ਗੁਰਪ੍ਰੀਤ ਸਿੰਘ ਸਾਡੀ ਵੀਡੀਓ ਦੇਖ ਰਹੇ ਨੇ ਤਾਂ ਸਾਡੇ ਨਾਲ ਸੰਪਰਕ ਕਰਨ। ਹਾਲਾਂਕਿ ਅਸੀਂ ਸੰਪਰਕ ਜ਼ਰੂਰ ਕੀਤਾ ਸੀ, ਪਰ ਵੀਰ ਬਾਹਰ ਗਏ ਹੋਏ ਨੇ, ਆਪਣੀ ਅ, ਸੇਵਾ ਤੇ ਗਏ ਹੋਏ ਨੇ, ਜਿਵੇਂ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਹੇ ਨੇ ਤੇ ਉਹਨਾਂ ਤੋਂ ਇਲਾਵਾ ਉਹਨਾਂ ਦੇ ਪਿਤਾ ਜੀ ਵੀ ਅ, ਗੁਰੂ ਗੁਰੂ ਘਰ ਦੇ ਵਿੱਚ ਇਸ ਸਮੇਂ ਗਏ ਹੋਏ ਨੇ। ਤਾਂ ਅ, ਦੱਸ ਦਿੰਦੇ ਹਾਂ ਕਿ ਇਹ ਸੁਪਨਿਆਂ ਦੇ ਨਾਲ ਸਜਾਇਆ ਹੋਇਆ ਪਾਠੀ ਸਿੰਘਾਂ ਦਾ ਘਰ ਹੈ ਜਿਸ ਦੇ ਵਿੱਚ ਦੋ ਪਾਠੀ ਸਿੰਘ ਰਹਿੰਦੇ ਨੇ, ਗੁਰੂ ਦੇ ਵਜ਼ੀਰ ਰਹਿੰਦੇ ਨੇ, ਪਰ ਇਸ ਘਰ ਦੇ ਵਿੱਚ ਅੱਜ ਇੱਕ ਨਾ ਕੋਲੀ ਹੈ ਨਾ ਚਮਚ ਹੈ ਤੇ ਸਿਰਫ ਇੱਥੇ ਇੱਕ ਉਹਨਾਂ ਦੀ ਇੱਕ ਸ਼ਰਧਾ ਦਿਖ ਰਹੀ ਹੈ ਕਿ ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੀ, ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦੀ ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਤਸਵੀਰ ਇੱਥੇ ਲੱਗੀ ਹੋਈ ਨਜ਼ਰ ਆ ਰਹੀ ਹੈ ਤੇ ਘਰ ਪੂਰੀ ਤਰ੍ਹਾਂ ਢਹਿ ਢੇਰੀ ਹੋ ਗਿਆ। ਹਾਲਾਂਕਿ ਅਸੀਂ ਦੇਖ ਰਹੇ ਹਾਂ ਕਿ ਇੱਕ ਖੁਰਲੀ ਵੀ ਬਣੀ ਹੋਈ ਹੈ। ਤਾਂ ਅਸੀਂ ਜਦੋਂ ਇੱਥੇ ਅਜਨਾਲੇ ਵੱਲ ਨੂੰ ਹੜ੍ਹਾਂ ਦੀ ਕਵਰੇਜ ਕਰਨ ਵਾਸਤੇ ਪਹੁੰਚ ਰਹੇ ਸੀ, ਅਸੀਂ ਦੇਖ ਰਹੇ ਸੀ ਡਾਰਾਂ ਦੀਆਂ ਡਾਰਾਂ ਬੰਨ ਕੇ ਟਰਾਲੀਆਂ ਰਾਸ਼ਨ ਦੀਆਂ ਆ ਰਹੀਆਂ ਸੀ। ਤਾਂ ਅਸੀਂ ਇਹੀ ਅਪੀਲ ਕਰਦੇ ਹਾਂ ਸਾਰੇ ਦਰਸ਼ਕਾਂ ਨੂੰ ਜੋ ਵੀ KHALAS TV ਦੇਖ ਰਿਹਾ ਹੈ, ਤਾਂ ਰਾਸ਼ਨ ਤਾਂ ਪਹੁੰਚ ਗਿਆ, ਲੰਗਰਾਂ ਦੇ ਹੜ੍ਹ ਤਾਂ ਇੱਥੇ ਆ ਆ ਚੁੱਕੇ ਨੇ, ਪਰ ਹੜ੍ਹਾਂ ਤੋਂ ਬਾਅਦ ਜੋ ਤਬਾਹੀ ਆਈ ਹੈ, ਜੋ ਮੰਜ਼ਰ ਆਇਆ, ਉਸ ਨੂੰ ਵੀ ਸਮੇਟਣ ਦਾ ਅਸੀਂ ਕੰਮ ਕਰੀਏ, ਇਹਨਾਂ ਦਾ ਸਹਾਰਾ ਬਣੀਏ, ਕਿਉਂਕਿ ਆਉਂਦੇ ਛੇ ਮਹੀਨਿਆਂ ਦੇ ਵਿੱਚ ਇਹਨਾਂ ਵੀਰਾਂ ਨੂੰ ਦੁਬਾਰਾ ਪੈਰਾਂ ਸਿਰ ਕਰਕੇ ਆਪਣੇ ਪੰਜਾਬ ਨੂੰ ਦੁਬਾਰਾ ਤੋਂ ਖੁਸ਼ਹਾਲ ਬਣਾਉਣਾ ਸਾਡੀ ਸਭ ਦੀ ਜ਼ਿੰਮੇਵਾਰੀ ਹੈਗੀ ਹੈ। ਤੇ ਅਸੀਂ ਇਹਨਾਂ ਵੀਰ ਜੀ ਦਾ ਨੰਬਰ ਫਲੈਸ਼ ਕਰ ਰਹੇ ਹਾਂ ਤੇ ਆਪਣਾ ਵੀ ਨੰਬਰ ਫਲੈਸ਼ ਕਰ ਰਹੇ ਹਾਂ। ਜੇਕਰ ਤੁਹਾਨੂੰ ਵੀਰ ਜੀ ਦਾ ਸੰਪਰਕ ਨਹੀਂ ਮਿਲਦਾ, ਹਾਲਾਂਕਿ ਅਸੀਂ ਵੀ ਕੋਸ਼ਿਸ਼ ਕਰਾਂਗੇ ਵੀਰ ਜੀ ਦੇ ਨਾਲ, ਗੁਰਪ੍ਰੀਤ ਸਿੰਘ ਜੀ ਦੇ ਨਾਲ ਸੰਪਰਕ ਕਰਨ ਦੀ। ਜੇਕਰ ਤੁਹਾਨੂੰ ਇਹਨਾਂ ਦਾ ਸੰਪਰਕ ਨਹੀਂ ਮਿਲਦਾ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਪਿੰਡ ਘੋਨੇਆਲ ਹੈਗਾ ਇਹ, ਜ਼ਿਲ੍ਹਾ ਅੰਮ੍ਰਿਤਸਰ ਹੈ ਤੇ ਤਹਿਸੀਲ ਇੱਥੇ ਰਮਦਾਸ ਪੈਂਦੀ ਹੈ। ਤਾਂ ਇਸ ਦੇ ਨਾਲ ਹੀ ਕੁਝ ਕਹਿਣਾ ਚਾਹ ਰਹੇ ਨੇ ਵੀਰ ਜੀ, ਤਾਂ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ।
ਅਜਨਾਲਾ ਤਹਿਸੀਲ ਨਜ਼ਦੀਕ ਰਮਦਾਸ, ਪਿੰਡ ਘੋਨੇਵਾਲ।
ਤਹਿਸੀਲ ਅਜਨਾਲਾ।
ਅਜਨਾਲਾ ਤਹਿਸੀਲ ਨਜ਼ਦੀਕ ਰਮਦਾਸ ਆ ਤੇ ਇੱਕ ਸਾਡੇ ਪਿੰਡ ਦੇ ਚਾਰ ਸਵੇਰੇ ਤੁਸੀਂ ਬੰਨ੍ਹ ਆ, ਤੋ ਇਹ ਚਾਰੇ ਪਾਸਿਓਂ ਤੁਸੀਂ ਨਾਲ ਹੀ ਪਿੰਡ ਵੱਜਦਾ ਸੀ, ਤੋ ਇੱਕ ਪਾਸਿਓਂ ਤੁਸੀਂ ਟੁੱਟ ਗਈ, ਤੋ ਸਾਨੂੰ ਘਰਾਂ ਚੋਂ ਮਤਲਬ ਕੋਈ ਸਮਾਨ ਕੱਢਣ ਦਾ ਵੀ ਟਾਈਮ ਨਹੀਂ ਮਿਲਿਆ।
ਹੂੰ। ਅੱਛਾ ਜੀ। ਹਾਂਜੀ। ਹੂੰ।
ਜਿਵੇਂ ਚੂਹੇ ਦੀ ਖੁੱਡ 'ਚ ਪਾਣੀ ਪੈਂਦਾ ਨਾ, ਉਸ ਹਿਸਾਬ ਨਾਲ ਮਤਲਬ ਪਾਣੀ ਪਿਆ ਤੇ ਇਸ ਕਰਕੇ ਸਾਡਾ ਜ਼ਿਆਦਾ ਨੁਕਸਾਨ ਹੋਇਆ।
ਹੂੰ। ਹੂੰ।
ਉੱਦਾਂ ਤਾਂ ਚਲੋ ਸਾਨੂੰ ਟਾਈਮ ਮਿਲ ਜਾਂਦਾ, ਅਸੀਂ ਕੋਈ ਆਪਣੇ ਕੰਬਲ ਜਾਂ ਕੋਈ ਮੰਜੇ ਤਾਂ ਚੁੱਕ ਲੈਂਦੇ, ਅਤੇ ਹੁਣ ਇਸੇ ਕਰਕੇ ਸਾਡੇ ਪਿੰਡ ਦਾ ਜ਼ਿਆਦਾ ਨੁਕਸਾਨ ਹੋਇਆ।
ਹੂੰ।
ਅਤੇ ਇੱਕ ਹੋਰ ਦੋ ਦਿਨ ਤਾਂ ਸਾਡੇ ਪਿੰਡ ਦਾ ਸੰਪਰਕ ਟੁੱਟਾ ਰਿਹਾ, ਸਾਡੇ ਤੱਕ ਕੋਈ ਰਸਦ ਨਹੀਂ ਪਹੁੰਚੀ ਦੋ ਦਿਨ।
ਹੂੰ।
ਬਾਅਦ ਦੇ ਵਿੱਚ ਹੁਣ ਤਾਂ ਬਾਬੇ ਦੀ ਬੜੀ ਕਿਰਪਾ ਰਾਸ਼ਨ ਪਾਣੀ ਦੀ, ਹੁਣ ਆਵੇਂ ਆਖੀ ਹੱਦ ਤੋਂ ਵੱਧ ਕੀਤਾ ਅਤੇ ਇੰਨੀ ਸੇਵਾ ਕੀਤੀ ਲੋਕਾਂ, ਇੰਨਾ ਰਾਸ਼ਨ ਪਾਣੀ ਸਭ, ਪਰ ਜੇ ਮਤਲਬ ਵੀ ਬਹੁਤ ਜ਼ਿਆਦਾ ਕੀਤੀ, ਪਰ ਹੁਣ ਇਹਦੀ ਇਹਨਾਂ ਕੰਮਾਂ ਦੀ ਲੋੜ ਆ ਜਿਹੜੇ ਆ ਬਾਅਦ ਦੇ ਵਿੱਚ ਹੋਣ ਵਾਲੇ ਆ।
ਨਹੀਂ ਹੁਣ ਤੇ ਚਲੋ ਆਪਣੇ ਵੀਰ ਪੰਜਾਬੀ ਵੀਰ ਮੁੰਡੇ ਨੇ
ਰਾਸ਼ਨ ਪਾਣੀ ਦੀ ਤਾਂ ਹੈਗਾ ਵੀ ਬਹੁਤ ਲੋਕ ਦੇ ਗਏ, ਬਾਕੀ ਆਪਣੇ ਪਿੰਡ ਵਾਲਿਆਂ ਦੇ ਤਾਂ ਕਣਕਾਂ ਦੇ ਭਰੋਲਿਆਂ 'ਚ ਹੀ ਪਈਆਂ ਰਹਿ ਗਈਆਂ ਅਤੇ ਬਾਲ ਬੱਚਾ ਹੀ ਲੈ ਕੇ ਉੱਤੇ ਚੜ੍ਹੇ ਆ।
ਹੂੰ। ਹੂੰ। ਹੂੰ।
ਹੁਣ ਇੱਥੇ ਆਏ ਸੀ, ਹੁਣ ਸਾਡਾ ਘਰ ਆ ਅਤੇ ਆਹ ਮੁੰਡਾ ਰਜਿੰਦਰ ਸਿੰਘ, ਇਹਦਾ ਨਾਲ ਇਹ ਵੀ ਗੁਆਂਢੀ ਆ।
ਆ ਵਿਖਾ ਲਿਆ ਇਹਨੇ।
ਹਾਂਜੀ, ਇਹ ਮੇਰੇ ਘਰੇ ਇੱਥੇ ਰਹਿੰਦੇ ਰਹੇ ਨਾ, ਤੇ
ਹੂੰ।
ਅਤੇ
ਹੁਣ ਪਾਣੀ ਫੇਰ ਵੱਧ ਕਰਕੇ ਤੇ ਫੇਰ ਚਲ ਗਏ ਆ।
ਹੂੰ ਅਤੇ
ਹੂੰ।
ਹਾਂਜੀ, ਤਾਂ ਅਸੀਂ ਹੁਣ ਦੋ ਦਿਨ ਹੋ ਗਏ ਵੀ ਆਏ, ਵਿਚਾਰੇ ਰੋਂਦੇ ਸੀ ਤੇ ਮੈਂ ਕਿਹਾ ਕੋਈ ਨਹੀਂ, ਇੱਥੇ ਲਾਗੇ ਸਾਡੇ ਆ ਜਾਓ, ਕੋਈ ਗੱਲ ਨਹੀਂ ਆ।
ਸਾਡੇ ਮਤਲਬ ਹਾਂ
ਹੂੰ।
ਤੇ ਇਹ ਆ ਵੀ ਹੁਣ ਪਾਣੀ ਜ਼ਿਆਦਾ ਕਰਕੇ ਫੇਰ ਅਸੀਂ ਪਛਾਣ ਕਰਦੇ ਵੀ ਔਖਾ ਇੰਨਾ।
ਇਹਦਾ ਵੀ ਇਕੱਲਾ ਬਰਾਂਡਾ ਹੀ ਬਚਿਆ, ਅਗਲਾ ਪਿਛਲੇ ਮਤਲਬ ਕਮਰੇ ਖਤਮ ਹੋ ਗਏ ਆ।
ਸਾਡਾ ਵੀ ਮਤਲਬ ਵੀ ਸਾਰਾ ਹੀ ਬੈ ਪਿੱਛੇ ਵੀ ਬਹਿ ਗਏ ਆ ਸਾਰਾ, ਮਤਲਬ ਸਾਰੇ ਪਿੰਡ ਦਾ ਹੀ ਇਹੋ ਹਾਲ ਆ ਵੀ ਸਮਾਨ ਕਿਸੇ ਦਾ ਕੁਝ ਨਹੀਂ ਨਿਕਲਿਆ।
ਹੂੰ।
ਹਾਂ
ਹਾਂਜੀ, ਤੇ ਇਹ ਆ ਵੀ ਚਲੋ ਹੁਣ ਇਹਨਾਂ ਵਿਚਾਰਿਆਂ ਦਾ ਤਾਂ ਜ਼ਿਆਦਾ ਧੱਕਾ ਹੋ ਗਿਆ ਨਾ, ਵੀ ਇਹ ਚਲੋ ਇਹਨਾਂ ਦਾ ਕੋਈ ਵੀ ਮਦਦ ਮੁੱਦਦ ਕਰਕੇ ਤੁਸੀਂ ਵੀ ਕਿਸੇ ਤਰੀਕੇ ਨਾਲ ਵੀ।
ਤੁਸੀਂ ਵਿਚਰਦੇ ਹੋਵੋਗੇ ਪਿੰਡ ਦੇ ਵਿੱਚ, ਵੀਰ ਨੌਜਵਾਨ ਅ, ਗੁਰਪ੍ਰੀਤ ਸਿੰਘ ਜੋ ਹੈਗੇ ਨੇ, ਉਹਨਾਂ ਦਾ ਕਿੱਦਾਂ ਦਾ ਸੁਭਾਅ ਹੈਗਾ? ਤੁਸੀਂ ਵਿਚਰਦੇ ਹੋ ਉਹਨਾਂ ਦੇ ਨਾਲ?
ਨਹੀਂ ਜੀ, ਗਵਾਂਢੀ ਸਾਡੇ ਬਹੁਤ ਵਧੀਆ ਦੋਵੇਂ ਪਿਓ ਪੁੱਤ, ਕਿਸੇ ਨੂੰ ਮਾੜੀ ਚੰਗੀ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਬਹੁਤ ਵਧੀਆ ਪਰਿਵਾਰ ਆ।
ਹੂੰ।
ਤੇ ਇਸ ਕਰਕੇ ਇਹ ਆ ਵੀ ਹੁਣ ਮਤਲਬ ਇਹਨਾਂ ਦਾ ਕੋਈ ਹੈਲਪ ਕਰ ਦਿਓ ਵਿਚਾਰਿਆਂ ਦੀ।
ਕੀ ਪੜ੍ਹੇ ਲਿਖੇ ਨੇ ਵੀਰ ਜੀ?
ਪਲੱਸ ਟੂ ਪਾਸ ਆ।
ਪਲੱਸ ਟੂ ਕੀਤੀ, ਹਾਂਜੀ, ਪਾਠ ਕਰਦੇ।
ਅੱਛਾ।
ਹਾਂਜੀ ਹਾਂਜੀ। ਡੈਡੀ ਦੇ ਮਤਲਬ ਜਿਹੜਾ ਵਾ ਉਹ ਤੇ ਤੁਹਾਨੂੰ ਇਹਨਾਂ ਦੱਸਿਆ ਨਾ ਵੀਰ ਨੇ, ਉਹਦੀ ਦਵਾਈ ਚੱਲਦੀ ਤਿੰਨ ਹਜ਼ਾਰ ਰੁਪਈਏ ਦੀ ਮਹੀਨੇ ਦੀ, ਤੇ ਉਹ ਤਾਂ ਵਿਚਾਰਾ ਮਸਾਂ ਦਵਾਈ ਦਵਾਈ ਵੀ ਪੂਰਾ ਹੁੰਦਾ ਜਿਹੜਾ ਮ- ਇੱਧਰ ਉੱਧਰ ਜਾਂਦੇ ਆ।
ਸਾਡਾ ਪਿੰਡ
ਤੇ ਇਹ ਵੀ ਹਾਲਾਤ ਬੜੇ ਮਾੜੇ ਆ, ਤੇ ਅੱਜ ਕੱਲ੍ਹ ਦੇ ਆਏ ਰੋਂਦੇ ਰਹਿੰਦੇ ਸੀ, ਸਮਾਨ ਉਹਨਾਂ ਦਾ ਕੁਝ ਵੀ ਨਹੀਂ ਬਚਿਆ, ਮਾੜਾ ਮੋਟਾ ਜਿਹੜਾ ਚ- ਚੁੱਕ ਕੇ ਕੱਢਿਆ ਸੀ ਅਸੀਂ,
ਠੀਕ ਹੈ।
ਟੁੱਟ ਹੀ ਗਿਆ।
ਮਤਲਬ ਇੰਨਾ ਜ਼ਿਆਦਾ ਪਾਣੀ ਸੀ ਵੀ ਮਤਲਬ ਅਸੀਂ ਰਿਸਕ ਲੈ ਕੇ ਮਾੜਾ ਮੋਟਾ ਕੱਢਿਆ ਉਹਦਾ, ਬਲ ਤੇ ਇਹ ਵੀ ਬੇਕਾਰ ਹੀ ਆ, ਕੋਈ ਫਾਇਦਾ ਨਹੀਂ ਇਹਦਾ।
ਹੂੰ।
ਹਾਂਜੀ, ਤੇ ਇਹ ਕਰਕੇ ਆ ਵੀ ਤੁਸੀਂ ਮਦਦ ਕਰ ਸਕਦੇ ਜੋ।
ਉਦੋਂ ਦੀ ਓਵਰ ਹੋ ਗਿਆ ਨਾ। ਉਦੋਂ ਦੀ ਓਵਰ ਹੋ ਗਿਆ। ਆਹ ਵੇਖੋ ਜੀ, ਕਿੰਨਾ ਕਿੰਨਾ ਪਾਣੀ ਹੋ ਗਿਆ।
ਤੁਸੀਂ ਆ ਲਾਗੇ ਵੇਖੇ ਆਂਢ ਗੁਆਂਢ ਦੇ ਘਰ।
ਤਾਂ ਅ, ਬਿਲਕੁਲ ਤੁਸੀਂ ਇਸ ਘਰ ਦੇ ਹਾਲਾਤ ਦੇਖ ਰਹੇ ਹੋ। ਇੱਥੇ ਅ, ਚੁੱਲ੍ਹਾ ਵੀ ਜੋ ਹੈਗਾ ਹੈ ਅ, ਉਹ ਥੰਮ ਗਿਆ। ਇਹ ਸਾਡੇ ਸਭ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇੱਕ ਅ, ਗੁਰਸਿੱਖ ਦਾ ਚੁੱਲ੍ਹਾ ਦੁਬਾਰਾ ਤਪਾਉਣਾ ਤੇ ਇੱਕ ਗੁਰਸਿੱਖ ਨੂੰ ਦੁਬਾਰਾ ਆਪਣੇ ਪੈਰਾਂ ਤੇ ਲੈ ਕੇ ਆਉਣਾ। ਕੁਦਰਤੀ ਆਫਤਾਂ ਆਉਂਦੀਆਂ ਰਹਿੰਦੀਆਂ ਨੇ, ਸੰਕਟ ਆਉਂਦੇ ਰਹਿੰਦੇ ਨੇ। ਕਹਿੰਦੇ ਨੇ ਕਿ ਪੰਜਾਬ 'ਚ ਹੜ੍ਹ ਆ ਸਕਦੇ ਨੇ, ਪ- ਪਰ ਪੰਜਾਬ ਹੜ੍ਹ ਨਹੀਂ ਸਕਦਾ, ਕਿਉਂਕਿ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ। ਤਾਂ ਸਾਰੇ ਦਰਸ਼ਕਾਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਅਜਿਹੇ ਨੌਜਵਾਨਾਂ ਦੀ ਬਾਂਹ ਫੜੋ ਤੇ ਵੀਰ ਜੀ ਦਾ ਨੰਬਰ ਅਸੀਂ ਫਲੈਸ਼ ਕਰਨ ਲੱਗੇ ਹਾਂ, ਤਾਂ ਤੁਸੀਂ ਇਹਨਾਂ ਦੀ ਮਦਦ ਕਰ ਸਕਦੇ ਹੋ। ਜੇਕਰ ਇਹਨਾਂ ਦੇ ਨਾਲ ਸੰਪਰਕ ਨਹੀਂ ਹੋ ਰਿਹਾ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਦੱਸ ਦਿੰਦੇ ਹਾਂ ਕਿ ਪਿੰਡ ਘੋਨੇਆਲ ਦੇ ਵਿੱਚ ਅਸੀਂ ਇੱਥੇ ਮੌਜੂਦ ਹੈਗੇ ਹਾਂ। ਇੱਥੇ ਅ, ਤੁਸੀਂ ਇਹਨਾਂ ਦੀ ਆ ਕੇ ਮਦਦ ਕਰ ਸਕਦੇ ਹੋ, ਘਰ ਪਵਾ ਸਕਦੇ ਹੋ। ਇਸ ਤੋਂ ਵੱਡੀ ਸੇਵਾ ਅ, ਨਹੀਂ ਹੋ ਸਕਦੀ, ਕਿਉਂਕਿ ਰਾਸ਼ਨ ਪਾਣੀ ਹਰ ਕੋਈ ਦੇ ਸਕਦਾ ਹੈ, ਦੁਨੀਆ ਦੇ ਕੋਨੇ-ਕੋਨੇ ਤੋਂ ਆ ਸਕਦਾ ਹੈ, ਪਰ ਕਿਸੇ ਦਾ ਆਸ਼ਿਆਨਾ ਬਣਾ ਕੇ ਦੇਣਾ, ਕਿਉਂਕਿ ਬੜੀ ਮਿਹਨਤਾਂ ਦੇ ਨਾਲ ਦਸ ਦਸਾਂ ਨੋਹਾਂ ਦੀ ਕਿਰਤ ਕਮਾਈ ਦੇ ਨਾਲ ਪਿਓ ਪੁੱਤ ਨੇ ਇਹ ਘਰ ਬਣਾਇਆ ਸੀ। ਤੇ ਸਾਡਾ ਸਭ ਦਾ ਫਰਜ਼ ਬਣਦਾ ਹੈ ਕਿ ਇਹਨਾਂ ਵੀਰਾਂ ਨੂੰ, ਇਹਨਾਂ ਅ, ਨੌਜਵਾਨਾਂ ਨੂੰ ਦੁਬਾਰਾ ਪੈਰਾਂ ਸਿਰ ਕਰਨਾ। ਤਾਂ ਅਸੀਂ ਇਸੇ ਆਸ ਦੇ ਨਾਲ ਅ, ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ ਕਿ ਤੁਸੀਂ ਜ਼ਰੂਰ ਇਸ ਵੀਰ ਦਾ ਸਾਥ ਦਿਓਗੇ। The KHALAS TV ਦੇਖਣ ਵਾਸਤੇ ਧੰਨਵਾਦ।